ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਸੱਤ, ਜ਼ਫਰਨਾਮਾ ਪੱਤਰ। ਕਿਰਪਾ ਸਿੰਧ ਗੁਰਦੇਵ ਜੂ ਬਸ ਕਾਂਗੜ ਏ ਥਾਨ, ਤਮਨ ਸਮੈ ਸੰਗ ਖਾਲਸੇ ਏ ਬਿਦ ਬਚਨ ਬਖਾਨ। ਬਾਦਸ਼ਾਹ ਕੋ ਮਾਰੀਐ ਕਰੀਐ ਕਵਨ ਉਪਾਏ, ਕਹਿ ਕਾਗਦ ਲਿਖ ਮਾਰੀਐ ਕਹਿ ਸਨਮੁਖ ਰਣ ਧਾਏ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਔਰੰਗਜ਼ੇਬ ਬਾਦਸ਼ਾਹ ਨੂੰ ਲਿਖਿਆ ਇੱਕ ਇਤਿਹਾਸਕ ਪੱਤਰ ਜੈ ਦਸਮ ਗ੍ਰੰਥ ਦੇ ਅਖੀਰ ਤੇ ਸੰਕਲਿਤ ਹੋਇਆ ਹੈ। ਕਈ ਪੁਰਾਤਨ ਬੀੜਾਂ ਵਿੱਚ ਇਸ ਦਾ ਨਾਂ ਜੰਗਨਾਮਾ ਵੀ ਲਿਖਿਆ ਹੈ। ਕਾਗਦ ਸੌ ਜੋਂ ਅਰ ਮਰੇ ਖੜਗ ਨ ਗਈਏ ਹਾਥ, ਬੜੇ ਸਿਆਣੇ ਕਹਿਤ ਹੈ ਇਹ ਪੁਰਾਤਨ ਗਾਥ। ਇਹ ਪੱਤਰ ਸਤਾਰਾਂ ਸੌ ਛੇ ਈਸਵੀ ਵਿੱਚ ਮਾਲਵੇ ਦੇ ਕਾਂਗੜ ਪਿੰਡ ਤੋਂ ਲਿਖਿਆ ਗਿਆ ਸੀ ਅਤੇ ਇਸ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਹੱਥੀਂ ਬਾਦਸ਼ਾਹ ਨੂੰ ਭੇਜਿਆ ਗਿਆ ਸੀ। ਇਸ ਵਿੱਚ ਮੁੱਖ ਤੌਰ ਤੇ ਬਾਦਸ਼ਾਹ ਦੇ ਅਯੋਗ ਕੰਮਾਂ ਅਤੇ ਅਨਿਆਏ ਦਾ ਜ਼ਿਕਰ ਕਰਕੇ ਫਿਰ ਹਿੱਤ ਭਰੀ ਸਿੱਖਿਆ ਦਿੱਤੀ ਗਈ ਹੈ। ਇਸ ਜ਼ਫਰਨਾਮੇ ਦੇ ਨਾਲ ਦਸਮ ਗ੍ਰੰਥ ਵਿੱਚ ਗਿਆਰਾਂ ਹਕਾਇਤਾਂ ਵੀ ਦਰਜ ਹਨ। ਕੁਝ ਵਿਦਵਾਨ ਇਹਨਾਂ ਹਕਾਇਤਾਂ ਨੂੰ ਜ਼ਫਰਨਾਮੇ ਦੀ ਅੰਤਿਕਾ ਜਾਂ ਪਰਿਸ਼ਿਸ਼ਟ ਮੰਨਦੇ ਹਨ ਅਤੇ ਕੁਝ ਦੀ ਧਾਰਨਾ ਹੈ ਕਿ ਇਹ ਸੁਤੰਤਰ ਰਚਨਾ ਹੈ। ਜ਼ਫਰਨਾਮੇ ਤੋਂ ਭਾਵ ਹੈ ਕਿ ਵਿਜੇ ਪੱਤਰ ਜਾਂ ਜਿੱਤ ਦੀ ਚਿੱਠੀ। ਇਸ ਦੇ ਹੁਣ ਕੇਵਲ ਗਿਆਰਾਂ ਛੰਦ ਉਪਲਬਧ ਹਨ, ਪਰ ਅੰਤ ਉੱਤੇ ਕਿਸੇ ਪ੍ਰਕਾਰ ਦੀ ਸਮਾਪਤੀ ਸੂਚਕ ਉਕਤੀ ਦੇ ਨਾ ਲਿਖੇ ਹੋਣ ਕਾਰਨ ਹੀ ਇੰਜ ਪ੍ਰਤੀਤ ਹੁੰਦਾ ਹੈ ਕਿ ਇਸ ਦੇ ਅੰਤ ਵਿੱਚ ਕੁਝ ਛੰਦ ਰਹਿ ਗਏ ਹੋਣ। ਕੇਵਲ ਉਪਲਬਧ ਇੱਕ ਸੌ ਗਿਆਰਾਂ ਛੰਦਾਂ ਨੂੰ ਹੀ ਵਿਚਾਰਨ ਦਾ ਆਧਾਰ ਬਣਾਇਆ ਜਾ ਸਕਦਾ ਹੈ। ਇਸ ਦੇ ਦੋ ਭਾਗ ਹਨ। ਪਹਿਲਾ ਹਿੱਸਾ ਮੰਗਲਾਚਰਨ ਦਾ ਹੈ, ਜਿਸ ਵਿੱਚ ਪਰਮਾਤਮਾ ਦਾ ਗੁਣਗਾਨ ਕੀਤਾ ਗਿਆ ਹੈ। ਉਸ ਦੀ ਸਰਵ ਵਿਆਪਕਤਾ ਉੱਤੇ ਅਧਿਕ ਬਲ ਦਿੱਤਾ ਗਿਆ। ਇਸ ਦੇ ਦੂਜੇ ਭਾਗ ਵਿੱਚ ਸਤੱਤਰ ਛੰਦ ਹਨ। ਇਸ ਵਿੱਚ ਬਾਦਸ਼ਾਹ ਦੇ ਸੈਨਾ ਨਾਇਕਾਂ ਤੇ ਹਾਕਮਾਂ ਵੱਲੋਂ ਵਿਸ਼ਵਾਸਘਾਤ ਕਰਕੇ ਗੁਰੂ ਸਾਹਿਬ ਦੀ ਅਨੰਦਪੁਰ ਤੋਂ ਨਿਕਲਦੀ ਸੈਨਾ ਉੱਤੇ ਕੀਤੇ ਅਚਾਨਕ ਹਮਲੇ ਅਤੇ ਗੁਰੂ ਸਾਹਿਬ ਦੇ ਹੋਏ ਬੇਹਿਸਾਬੇ ਨੁਕਸਾਨ ਦਾ ਉਲੇਖ ਕੀਤਾ ਗਿਆ ਹੈ। ਹਰਾਂ ਕਸ ਕੇ ਕੌਲੇ ਕੁਰਾਂ ਅਯਾਦਸ਼ ਨਜ਼ੋ ਬਸਤਨੋ ਕੁਸ਼ਤਨੋ ਬਾਯਾਦਸ਼। ਇਸ ਵਿੱਚ ਔਰੰਗਜ਼ੇਬ ਦੀ ਵੀਰਤਾ ਤੇ ਨਾਲ-ਨਾਲ ਧਾਰਮਿਕ ਕੱਟੜਤਾ ਦਾ ਜ਼ਿਕਰ ਕਰਕੇ ਗੁਰੂ ਜੀ ਨੇ ਬਾਦਸ਼ਾਹ ਨੂੰ ਲਾਹਨਤ ਪਾਈ ਹੈ ਕਿ ਉਸ ਦੇ ਅਧਿਕਾਰੀਆਂ ਨੇ ਕਸਮਾਂ ਤੋੜ ਕੇ ਅਧਰਮ ਦਾ ਕਾਰਜ ਕੀਤਾ, ਜਿਸ ਦਾ ਅਸਲ ਜ਼ਿੰਮੇਵਾਰ ਬਾਦਸ਼ਾਹ ਖੁਦ ਹੈ। ਚੂੰ ਕਸਮੇ ਕੁਰਾਂ ਸਦ ਕੁਨਦ ਇਖਤਿਆਰ, ਮਰਾਂ ਕਤਰਾ ਨਿਆਇਦ ਅਜ਼ੋ ਐਤਬਾਰ। ਚਿੱਠੀ ਵਿੱਚ ਬਾਦਸ਼ਾਹ ਨੂੰ ਦੱਸਿਆ ਗਿਆ ਕਿ ਉਸ ਦਾ ਨਾ ਤਾਂ ਖੁਦਾ ਵਿੱਚ ਯਕੀਨ ਹੈ ਤੇ ਨਾ ਹੀ ਹਜ਼ਰਤ ਮੁਹੰਮਦ ਪ੍ਰਤੀ ਵਿਸ਼ਵਾਸ ਹੈ। ਉਸ ਨੇ ਆਪਣੇ ਪਿਤਾ ਤੇ ਭਰਾਵਾਂ ਦੀ ਹੱਤਿਆ ਕੀਤੀ ਸੀ। ਗੁਰੂ ਜੀ ਨੇ ਉਸ ਨੂੰ ਅੱਗੇ ਲਿਖਿਆ ਕਿ ਤੂੰ ਆਪਣੀ ਪ੍ਰਜਾ ਨਾਲ ਅਨਿਆਂ ਕੀਤਾ ਹੈ, ਪਰ ਹੁਣ ਤੈਨੂੰ ਨਿਆਂ ਪੂਰਵਕ ਵਿਹਾਰ ਕਰਨਾ ਚਾਹੀਦਾ ਹੈ। ਤੂੰ ਮੇਰੇ ਚਾਰ ਪੁੱਤਰ ਮਾਰ ਦਿੱਤੇ, ਪਰ ਕੋਈ ਗੱਲ ਨਹੀਂ, ਅਜੇ ਤਾਂ ਮੈਂ ਤੇਰੇ ਮਾਰਨ ਲਈ ਜਿਉਂਦਾ ਹਾਂ। ਤੈਨੂੰ ਚਾਹੀਦਾ ਹੈ ਕਿ ਹੰਕਾਰ ਅਤੇ ਅਭਿਮਾਨ ਨੂੰ ਛੱਡ ਕੇ ਪ੍ਰਜਾ ਦੀ ਸੇਵਾ ਕਰ ਅਤੇ ਪਰਮਾਤਮਾ ਨੂੰ ਸਭ ਤੋਂ ਸ੍ਰੇਸ਼ਟ ਮੰਨ, ਕਿਉਂਕਿ ਉਹੀ ਤੇਰੀ ਰੱਖਿਆ ਕਰਨ ਵਾਲਾ ਹੈ।
ਜਿਨ੍ਹਾਂ ਪਾਏ ਮੇਦਨੀ ਸੋਈ ਕਰਦਾ ਸਾਰ। ਕਿ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ, ਕਿ ਹੁਸਨਲ ਜਮਾਲ ਅਸਤ ਰਾਜ਼ਕ ਰਹੀਮ। ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਸ਼ਖਸੀਅਤ ਹੋਣ ਦਾ ਬੋਧ ਇਸ ਚਿੱਠੀ ਤੋਂ ਬੜੇ ਸੁੰਦਰ ਢੰਗ ਨਾਲ ਹੋ ਜਾਂਦਾ ਹੈ। ਉਹਨਾਂ ਦੇ ਮਨ ਵਿੱਚ ਅਪਾਰ ਅਤੇ ਕਦੇ ਨਾ ਦਬਾਇਆ ਜਾ ਸਕਣ ਵਾਲਾ ਉਤਸ਼ਾਹ ਹੈ। ਉਹ ਜੋ ਗੱਲ ਕਹਿਣਾ ਚਾਹੁੰਦੇ ਹਨ, ਨਿਡਰ ਹੋ ਕੇ ਕਹਿੰਦੇ ਹਨ। ਉਹਨਾਂ ਦੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ। ਉਹ ਨੇਕੀ ਅਤੇ ਨਿਆਂਸ਼ੀਲਤਾ ਵਿੱਚ ਵਿਸ਼ਵਾਸ ਰੱਖਣ ਵਾਲੇ ਸੱਚੇ ਲੋਕ ਨਾਇਕ ਹਨ, ਜੋ ਲੜਾਈ ਉਦੋਂ ਤੱਕ ਹੀ ਚਾਹੁੰਦੇ ਹਨ ਜਦੋਂ ਤੱਕ ਉਸ ਤੋਂ ਬਿਨਾਂ ਸਮੱਸਿਆ ਦਾ ਹੱਲ ਨਾ ਹੋ ਸਕੇ। ਇਹ ਪੱਤਰ ਇਤਨੀ ਇਮਾਨਦਾਰੀ ਤੇ ਅਦੁੱਤੀ ਸਾਹਸ ਨਾਲ ਲਿਖਿਆ ਗਿਆ ਕਿ ਇਸ ਦੇ ਸੁਣਨ ਨਾਲ ਬਿਰਧ ਔਰੰਗਜ਼ੇਬ ਦਾ ਕਠੋਰ ਮਨ ਪਸੀਜ ਗਿਆ। ਇਤਿਹਾਸਕਾਰਾਂ ਦਾ ਮਤ ਹੈ ਕਿ ਉਸਨੇ ਸੂਬਾ ਲਾਹੌਰ ਅਤੇ ਸੂਬਾ ਸਰਹਿੰਦ ਨੂੰ ਹਦਾਇਤਾਂ ਭੇਜੀਆਂ ਕਿ ਗੁਰੂ ਸਾਹਿਬ ਨਾਲ ਚੰਗਾ ਤੇ ਆਦਰ ਭਰਿਆ ਵਿਵਹਾਰ ਕੀਤਾ ਜਾਏ। ਕੁਝ ਇਤਿਹਾਸਕਾਰ ਤਾਂ ਇੱਥੋਂ ਤੱਕ ਮੰਨਦੇ ਹਨ ਕਿ ਔਰੰਗਜ਼ੇਬ ਨੂੰ ਆਪਣੀਆਂ ਕਮਜ਼ੋਰੀਆਂ ਅਤੇ ਅਨਿਆਂਕਾਰੀਆਂ ਦਾ ਇਤਨਾ ਡੂੰਘਾ ਅਹਿਸਾਸ ਹੋਇਆ ਕਿ ਇਸ ਨਮੋਸ਼ੀ ਕਾਰਨ ਹੀ ਉਹ ਦਿਲ ਛੱਡ ਬੈਠਾ ਤੇ ਮਰ ਗਿਆ। ਇਸ ਜ਼ਫਰਨਾਮੇ ਦੀ ਭਾਸ਼ਾ ਫਾਰਸੀ ਹੈ, ਪਰ ਲੋੜ ਅਨੁਸਾਰ ਕਿਤੇ-ਕਿਤੇ ਦੇਸੀ ਭਾਸ਼ਾਵਾਂ ਦੇ ਸ਼ਬਦ ਵੀ ਵਰਤ ਲਏ ਗਏ ਹਨ। ਇਸ ਵਿੱਚ ਫਾਰਸੀ ਮੁਹਾਵਰੇ ਨੂੰ ਇਤਨੀ ਖੂਬਸੂਰਤੀ ਨਾਲ ਸੰਜੋਇਆ ਗਿਆ ਹੈ ਕਿ ਇਹ ਕਵੀ ਦੇ ਫਾਰਸੀ ਗਿਆਨ ਅਤੇ ਉਸ ਵਿਚਲੇ ਸਾਹਿਤਕ ਸੋਝ ਦਾ ਨਮੂਨਾ ਬਣ ਕੇ ਰਹਿ ਗਿਆ ਹੈ। ਇਸ ਵਿੱਚ ਵਰਤੇ ਛੰਦ ਦਾ ਤੋਲ ਫਾਰਸੀ ਮਸਨਵੀਆਂ ਵਿੱਚ ਵਰਤੇ ਬਹਿਰ ਨਾਲ ਮੇਲ ਖਾਂਦਾ ਹੈ। ਇਸ ਵਿੱਚ ਕਥਨ ਸ਼ਕਤੀ ਤੇ ਗੱਲ ਨੂੰ ਤੋਰਨ ਦੀ ਪ੍ਰਭਾਵਸ਼ਾਲਤਾ ਇਤਨੀ ਅਧਿਕ ਹੈ ਕਿ ਇਸ ਦੇ ਬਹੁਤੇ ਛੰਦ ਸੁਭਾਸ਼ਿਤ ਬਣ ਗਏ ਹਨ ਅਤੇ ਪੜ੍ਹਨ ਸੁਣਨ ਵਾਲੇ ਉੱਤੇ ਅਸਰ ਪਾਉਂਦੇ ਹਨ। ਇਹੀ ਕਾਰਨ ਹੈ ਕਿ ਔਰੰਗਜ਼ੇਬ ਵਰਗੇ ਕਠੋਰ ਮਨੁੱਖ ਵੀ ਇਸ ਵਿਚਲੇ ਵਿਅੰਗ ਅਤੇ ਡਾਂਟ ਦੀ ਤਾਬ ਨਾ ਝੱਲ ਸਕੇ ਅਤੇ ਇੱਕ ਦਰਵੇਸ਼ ਗੁਰੂ ਨੂੰ ਸਤਾਉਣ ਦੀ ਗੱਲ ਤੋਂ ਪੈਦਾ ਹੋਣ ਵਾਲੀ ਬੇਇੱਜ਼ਤੀ ਨੂੰ ਸਹਿਣ ਦੀ ਥਾਂ ਤੇ ਸੰਸਾਰ ਨੂੰ ਤਿਆਗਣਾ ਉਚਿਤ ਸਮਝਿਆ। ਇਸ ਕਲਾਮਈ ਬਾਣੀ ਦਾ ਪ੍ਰਭਾਵ ਸੀ ਕਿ ਭਾਰਤ ਦੇ ਕਿਰਤੀ ਕਿਸਾਨ ਮੁਗਲ ਸਾਮਰਾਜ ਦੇ ਖਿਲਾਫ ਉੱਠ ਖਲੋਤੇ ਅਤੇ ਸਦੀਆਂ ਦੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਵਿੱਚ ਸਫਲ ਹੋਏ। ਜਦ ਜ਼ਫਰਨਾਮਾ ਖੋਲ ਡਿਠਾ ਤਬ ਮੁਖ ਪਰ ਜ਼ਰਦੀ ਵਰਤ ਗਈ, ਪੜ੍ਹਦਾ ਪੜ੍ਹਦਾ ਵਿੱਚ ਨਿੱਘਰ ਗਿਆ, ਮੂੰਹੋਂ ਬੋਲਣ ਜੋਗਾ ਨਾ ਰਿਹਾ। ਜ਼ਫਰਨਾਮੇ ਦੇ ਬੈਂਤਾਂ ਵਿੱਚ ਇੱਕ ਸੌ ਗਿਆਰਾਂ ਸ਼ੇਰ ਹਨ। ਇਸ ਦੇ ਦੋ ਭਾਗ ਹਨ, ਮੰਗਲ ਅਤੇ ਦਾਸਤਾਨੀ। ਦਸਮ ਪਿਤਾ ਵੱਲੋਂ ਆਪਣੀ ਕਲਮ ਨਾਲ ਰਚੀਆਂ ਗਈਆਂ ਰਚਨਾਵਾਂ ਜਾਂ ਕਾਵਿ ਕਿਰਤਾਂ ਵਿੱਚੋਂ ਤਿੰਨ ਫਾਰਸੀ ਭਾਸ਼ਾ ਵਿੱਚ ਹਨ: ਜ਼ਫਰਨਾਮਾ, ਹਕਾਇਤਾਂ ਤੇ ਫਤਿਹਨਾਮਾ। ਫਤਿਹਨਾਮਾ ਪੱਤਰ ਗੁਰੂ ਸਾਹਿਬ ਜੀ ਨੇ ਚਮਕੌਰ ਦੇ ਯੁੱਧ ਤੋਂ ਫੌਰਨ ਬਾਅਦ ਔਰੰਗਜ਼ੇਬ ਨੂੰ ਲਿਖਿਆ ਸੀ। ਇਸ ਵਿੱਚ ਕੁੱਲ ਤੇਈ ਜਾਂ ਚੌਵੀ ਸ਼ੇਰ ਮਿਲਦੇ ਹਨ, ਪਰੰਤੂ ਇਹ ਰਚਨਾ ਦਸਮ ਗ੍ਰੰਥ ਵਿੱਚ ਸ਼ਾਮਲ ਨਹੀਂ। ਮਗਰ ਜ਼ਫਰਨਾਮਾ ਨਾਮਕ ਪੱਤਰ ਗੁਰੂ ਸਾਹਿਬ ਜੀ ਨੇ ਸਤਾਰਾਂ ਸੌ ਬਾਹਠ ਬਿਕਰਮੀ ਦੇ ਮੁੱਢ ਵਿੱਚ ਦਿਆਲਪੁਰਾ ਭਾਈ ਕੇ ਦੇ ਸਥਾਨ ਤੋਂ ਔਰੰਗਜ਼ੇਬ ਵੱਲ ਲਿਖਿਆ, ਮਤਲਬ ਬਦੀ ਤੇ ਨੇਕੀ ਦੀ ਜਿੱਤ। ਜ਼ਫਰਨਾਮਾ ਦਸਮ ਗ੍ਰੰਥ ਦੇ ਅਖੀਰ ਵਿੱਚ ਅੰਕਿਤ ਹੈ, ਜਾਂ ਇਉਂ ਵੀ ਸਮਝ ਸਕਦੇ ਹਾਂ ਕਿ ਇਸ ਰਚਨਾ ਨਾਲ ਦਸਮ ਗ੍ਰੰਥ ਦੀ ਸਮਾਪਤੀ ਕਰ ਦਿੱਤੀ।
ਦਸਮ ਗ੍ਰੰਥ ਵਿੱਚ ਅੰਕਿਤ ਇਸ ਰਚਨਾ ਦੇ ਇੱਕ ਸੌ ਗਿਆਰਾਂ ਸ਼ੇਰ ਪ੍ਰਾਪਤ ਹਨ, ਪਰ ਇਸ ਗਿਣਤੀ ਬਾਰੇ ਵੀ ਇਤਿਹਾਸਕਾਰਾਂ ਦੀ ਵੱਖ-ਵੱਖ ਰਾਏ ਹੈ। ਅਸੀਂ ਪਾਠਕਾਂ ਦੀ ਜਾਣਕਾਰੀ ਹੇਤ ਕਹਿ ਰਹੇ ਹਾਂ, ਜ਼ਫਰਨਾਮਾ ਸਟੀਕ ਵਿੱਚ ਗੁਰਬਚਨ ਸਿੰਘ ਅਬਾਲਾ ਸ਼ੇਰਾਂ ਦੀ ਗਿਣਤੀ ਇੱਕ ਸੌ ਪੰਦਰਾਂ ਲਿਖਦੇ ਹਨ। ਇਸ ਸਟੀਕ ਵਿੱਚ ਉਹ ਵਾਹਿਗੁਰੂ ਹਕਾਇਤ ਦੂਜੀ ਤੇ ਚਾਰ ਸ਼ੇਰ ਵੀ ਸ਼ਾਮਲ ਹਨ। ਮਰਦ ਅਗੰਬੜਾ ਪੁਸਤਕ ਵਿੱਚ ਕਿਰਪਾਲ ਸਿੰਘ ਚੰਦਨ ਜੀ ਜ਼ਫਰਨਾਮੇ ਦੇ ਸ਼ੇਰਾਂ ਦੀ ਗਿਣਤੀ ਇੱਕ ਸੌ ਬਾਰਾਂ ਲਿਖਦੇ ਹਨ। ਅਹਿਮਦ ਸ਼ਾਹ ਬਟਾਲਵੀ ਤੇ ਕੇਸਰ ਸਿੰਘ ਛਿੱਬਰ ਅਨੁਸਾਰ ਫਾਰਸੀ ਕਵਿਤਾ ਵਿੱਚ ਲਿਖੇ ਗਏ ਜ਼ਫਰਨਾਮਾ ਨਾਮਕ ਪੱਤਰ ਦੇ ਚੌਦਾਂ ਸੌ ਬੈਂਤ ਜਾਂ ਸ਼ੇਰ ਹਨ। ਬੰਸਾਵਲੀ ਨਾਮਾ ਵਿੱਚ ਛਿੱਬਰ ਸਾਹਿਬ ਇੰਜ ਜ਼ਿਕਰ ਕਰਦੇ ਹਨ, ਉਥੋਂ ਸਾਹਿਬ ਕਾਂਗੜ ਨੂੰ ਕੂਚ ਕਰ ਗਏ, ਉੱਥੇ ਜੈ ਬੈਂਤ ਚੌਦਾਂ ਸੌ ਉਚਰਤ ਪਏ। ਇਸ ਦਾ ਭਾਵ ਚੌਦਾਂ ਤੇ ਸੌ ਵੀ ਲਿਆ ਜਾ ਸਕਦਾ, ਮਤਲਬ ਇੱਕ ਸੌ ਚੌਦਾਂ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਸੱਤਾਂ ਉੱਪਰ ਸੌ ਜਾਂ ਵੀਹ ਉੱਪਰ ਸੌ, ਭਾਵ ਇੱਕ ਸੌ ਸੱਤ ਜਾਂ ਇੱਕ ਸੌ ਵੀਹ। ਸ਼ਾਇਦ ਛਿੱਬਰ ਜੀ ਦਾ ਖਿਆਲ ਵੀ ਕੁਝ ਇਸ ਤਰ੍ਹਾਂ ਦਾ ਸੀ। ਪਿਆਰਾ ਸਿੰਘ ਪਦਮ ਤੇ ਭਾਈ ਵੀਰ ਸਿੰਘ ਜੀ ਦੀ ਗਿਣਤੀ ਇੱਕ ਸੌ ਗਿਆਰਾਂ ਹੈ, ਸੋ ਅਸੀਂ ਵੀ ਇਸ ਗਿਣਤੀ ਨਾਲ ਸਹਿਮਤ ਹਾਂ। ਇਹੀ ਦਸਮ ਗ੍ਰੰਥ ਵਿੱਚ ਮਿਲਦੀ ਹੈ। ਜ਼ਫਰਨਾਮਾ ਰਚਨਾ ਵਿੱਚ ਇੱਕ ਸੌ ਗਿਆਰਾਂ ਸ਼ੇਰ ਹਨ। ਇਸ ਦੇ ਪਹਿਲੇ ਬਾਰਾਂ ਸ਼ੇਰ ਅਕਾਲ ਪੁਰਖ ਦੀ ਉਪਮਾ ਦੇ ਹਨ। ਔਰੰਗਜ਼ੇਬ ਦੇ ਜ਼ੁਲਮਾਂ ਦਾ ਖੁਲਾਸਾ ਕਰਦਿਆਂ ਉਸ ਨੂੰ ਸੱਚੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਕੀਤੀ। ਫਿਰ ਕਾਂਗੜ ਵਿਖੇ ਮੁਲਾਕਾਤ ਕਰਨ ਦਾ ਸੱਦਾ ਦਿੱਤਾ। ਉਪਰੰਤ ਚਮਕੌਰ ਦੀ ਜੰਗ ਦਾ ਸੰਖੇਪ ਜਿਹਾ ਵਰਣਨ ਤੇ ਸਿੰਘਾਂ ਦੀ ਬਹਾਦਰੀ ਦੱਸ ਕੇ ਔਰੰਗਜ਼ੇਬ ਨੂੰ ਝੰਜੋੜਦੇ ਹੋਏ ਗੁਰੂ ਸਾਹਿਬ ਜੀ ਲਿਖਦੇ ਹਨ, ਐ ਔਰੰਗਜ਼ੇਬ, ਇੱਕੋ ਇੱਕ ਵਾਹਿਗੁਰੂ ਗਵਾਹ ਹੈ, ਮੈਨੂੰ ਨਾ ਤੇਰੀ ਕਸਮ ਉੱਤੇ ਭਰੋਸਾ ਹੈ ਤੇ ਨਾ ਹੀ ਤੇਰੇ ਉੱਤੇ, ਕਿਉਂਕਿ ਤੇਰੇ ਅਹਿਲਕਾਰ ਅਧਿਕਾਰੀ ਝੂਠ ਬੋਲਣ ਵਾਲੇ ਹਨ। ਜੋ ਆਦਮੀ ਤੇਰੀ ਕੁਰਾਨ ਦੀ ਸਹੁੰ ਤੇ ਵਿਸ਼ਵਾਸ ਕਰਦਾ ਹੈ, ਉਹਨੂੰ ਕੈਦ ਕਰ ਲੈਣਾ ਜਾਂ ਮਾਰਨਾ ਠੀਕ ਨਹੀਂ। ਤੇਰੀ ਖਾਧੀ ਸਹੁੰ ਅੰਤ ਖੁਆਰ ਕਰਦੀ ਹੈ। ਅਗਰ ਮੈਂ ਕੁਰਾਨ ਦੀ ਸਹੁੰ ਗੁਪਤ ਰੂਪ ਵਿੱਚ ਵੀ ਖਾਧੀ ਹੁੰਦੀ ਤਾਂ ਆਪਣੀ ਥਾਂ ਤੋਂ ਇੱਕ ਕਦਮ ਵੀ ਅੱਗੇ ਨਾ ਵਧਦਾ। ਬੇਸ਼ੱਕ ਤੂੰ ਆਪਣੀ ਕਸਮ ਤੇ ਕਾਇਮ ਨਹੀਂ ਰਿਹਾ। ਦੱਸ, ਉਸ ਵਕਤ ਭੁੱਖਣ ਭਾਣੇ ਚਾਲੀ ਆਦਮੀ ਕੀ ਕਰ ਸਕਦੇ ਸਨ ਜਿਨ੍ਹਾਂ ਉੱਤੇ ਤੇਰੀ ਬੇਸ਼ੁਮਾਰ ਫੌਜ ਅਚਾਨਕ ਹਮਲਾ ਕਰ ਦੇਵੇ? ਤਦ ਉਸ ਵਕਤ ਮੈਨੂੰ ਮਜਬੂਰਨ ਮੈਦਾਨੇ ਜੰਗ ਵਿੱਚ ਆਉਣਾ ਪਿਆ ਤੇ ਸ਼ਸਤਰਾਂ ਦੀ ਵਰਤੋਂ ਕਰਨੀ ਪਈ। ਅਫਸੋਸ ਕਿ ਤੂੰ ਇਕਰਾਰ ਤੋੜਨ ਵਾਲਾ ਧਨ ਦਾ ਮੁਰੀਦ ਹੈ। ਤੂੰ ਨਾ ਦੀਨ ਇਮਾਨ ਉੱਤੇ ਕਾਇਮ ਹੈ, ਨਾ ਸ਼ਰ੍ਹਾ ਦਾ ਪਾਬੰਦ ਹੈ ਤੇ ਨਾ ਹੀ ਤੇਰਾ ਹਜ਼ਰਤ ਮੁਹੰਮਦ ਉੱਤੇ ਯਕੀਨ ਹੈ। ਹੁਣ ਤੂੰ ਬੇਸ਼ੱਕ ਕੁਰਾਨ ਦੀਆਂ ਸੌ ਸੁਗੰਧਾਂ ਵੀ ਖਾਵੇਂ, ਮੈਨੂੰ ਤੇਰੇ ਉੱਤੇ ਰਤਾ ਵੀ ਇਤਬਾਰ ਨਹੀਂ। ਕੀ ਹੋਇਆ ਜੇ ਤੂੰ ਧੋਖੇ ਨਾਲ ਮੇਰੇ ਚਾਰ ਬੱਚੇ ਮਾਰ ਦਿੱਤੇ? ਪਰ ਅਜੇ ਕਰੂੰਡੀਆਂ ਸੱਪ ਯਾਨੀ ਖਾਲਸਾ ਬਾਕੀ ਹੈ, ਜਿਹੜਾ ਤੇਰੀ ਜ਼ਾਲਮ ਹਕੂਮਤ ਦੇ ਪਰਖੱਚੇ ਉਡਾਉਣ ਦੇ ਸਮਰੱਥ ਹੈ। ਜੇ ਤੈਨੂੰ ਆਪਣੀਆਂ ਫੌਜਾਂ ਤੇ ਖਜ਼ਾਨਿਆਂ ਤੇ ਮਾਣ ਹੈ ਤਾਂ ਸਾਡੀ ਨਜ਼ਰ ਉਸ ਵਾਹਿਦ ਹਸਤੀ ਵਾਹਿਗੁਰੂ ਦੇ ਸ਼ੁਕਰਾਨੇ ਵੱਲ ਹੈ। ਜੇ ਰੱਬ ਦੋਸਤ ਹੋਵੇ ਤਾਂ ਦੁਸ਼ਮਣ ਕੀ ਵਿਗਾੜ ਸਕਦਾ? ਡਾਕਟਰ ਨਰਿੰਦਰ ਸਿੰਘ ਕਪੂਰ ਅਨੁਸਾਰ ਗੁਰੂ ਗੋਬਿੰਦ ਸਿੰਘ ਰਚਿਤ ਜ਼ਫਰਨਾਮਾ ਔਰੰਗਜ਼ੇਬ ਨੂੰ ਧਮਕੀ ਸੀ, ਜਿਸ ਨੂੰ ਅਮਲੀ ਰੂਪ ਦੇਣ ਲਈ ਗੁਰੂ ਸਾਹਿਬ ਨੇ ਜਾਨ ਦੀ ਬਾਜ਼ੀ ਲਾਉਣੀ ਸੀ। ਸਰਸਰੀ ਨਜ਼ਰ ਨਾਲ ਜ਼ਫਰਨਾਮਾ ਪੜ੍ਹੀਏ ਤਾਂ ਇਸ ਦੇ ਦੋ ਭਾਗ ਮਾਲੂਮ ਹੁੰਦੇ ਹਨ, ਜਿਵੇਂ ਪਹਿਲੇ ਬਾਰਾਂ ਸ਼ੇਰਾਂ ਵਿੱਚ ਮੰਗਲਾਚਰਨ ਤੇ ਫਿਰ ਨੜਿਨਵੇਂ ਸ਼ੇਰ ਦਾਸਤਾਨ ਨਾਂ ਹੇਠ ਸਾਰੀ ਵਿਥਿਆ ਹੈ। ਮਗਰ ਅਸੀਂ ਆਪਣੀ ਤੁੱਛ ਬੁੱਧੀ ਅਨੁਸਾਰ ਜ਼ਫਰਨਾਮਾ ਦੀ ਇਬਾਰਤ ਦੀ ਇਸ ਤਰ੍ਹਾਂ ਵੰਡ ਕੀਤੀ ਹੈ।
ਨੰਬਰ ਇੱਕ, ਜ਼ਫਰਨਾਮੇ ਦੇ ਮੁੱਢ ਵਿੱਚ ਬਾਰਾਂ ਸ਼ੇਰ ਗੁਰੂ ਸਾਹਿਬ ਜੀ ਨੇ ਮੰਗਲਾਚਰਨ ਸਿਰਲੇਖ ਹੇਠ ਲਿਖੇ ਹਨ, ਜਿਨ੍ਹਾਂ ਵਿੱਚ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦੀ ਉਪਮਾ ਕੀਤੀ ਗਈ ਹੈ ਕਿ ਉਹ ਦਾਤਾ ਗਰੀਬਾਂ ਦਾ ਰੱਖਿਅਕ, ਸਰਬ ਸ਼ਕਤੀਮਾਨ ਤੇ ਹਰ ਮੁਸ਼ਕਲ ਵਿੱਚੋਂ ਕੱਢਣ ਵਾਲਾ ਬਖਸ਼ਿੰਦ ਹੈ। ਨੰਬਰ ਦੋ, ਉਸ ਤੋਂ ਅੱਗੇ ਦਾਸਤਾਂ ਸਿਰਲੇਖ ਹੇਠ ਸਾਰੀ ਵਿਥਿਆ ਸ਼ੁਰੂ ਹੁੰਦੀ ਹੈ, ਭਾਵ ਤੇਰਾਂ ਤੋਂ ਅਠਾਰਾਂ ਨੰਬਰ ਸ਼ੇਰ ਤੱਕ ਬਾਦਸ਼ਾਹ ਨੂੰ ਤਾੜਨਾ ਕੀਤੀ ਹੈ ਕਿ ਕਿਵੇਂ ਉਸ ਨੇ ਤੇ ਉਸ ਦੇ ਸੈਨਾਪਤੀਆਂ ਨੇ ਕਸਮਾਂ ਹਾਰ ਕੇ ਹਮਲਾ ਕੀਤਾ। ਉਸ ਦੇ ਸੈਨਾਪਤੀ ਝੂਠ ਬੋਲਣ ਵਾਲੇ ਤੇ ਉਹ ਆਪ ਕਸਮਾਂ ਤੋੜਨ ਵਾਲਾ ਹੈ। ਨੰਬਰ ਤਿੰਨ, ਉੱਨੀ ਤੋਂ ਬਿਆਲੀ ਨੰਬਰ ਸ਼ੇਰ ਤੱਕ ਚਮਕੌਰ ਗੜੀ ਵਿੱਚ ਹੋਏ ਜੰਗ ਦਾ ਸੰਖੇਪ ਇਤਿਹਾਸ ਹੈ ਕਿ ਜਦ ਭੁੱਖਣ ਭਾਣੇ ਚਾਲੀ ਆਦਮੀਆਂ ਤੇ ਤੇਰੀ ਬੇਸ਼ੁਮਾਰ ਫੌਜ ਆ ਪਈ ਤੇ ਸਾਨੂੰ ਮਜਬੂਰਨ ਮੈਦਾਨੇ ਜੰਗ ਵਿੱਚ ਆਉਣਾ ਪਿਆ। ਨੰਬਰ ਚਾਰ, ਤਰਤਾਲੀ ਤੋਂ ਅੜਤਾਲੀ ਤੱਕ ਗੁਰੂ ਸਾਹਿਬ ਜੀ ਨੇ ਚਮਕੌਰ ਤੋਂ ਸਹੀ ਸਲਾਮਤ ਨਿਕਲ ਜਾਣ ਦਾ ਵਰਣਨ ਕਰਦਿਆਂ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਹਨ ਕਿ ਉਸ ਦੀਆਂ ਫੌਜਾਂ ਮੇਰਾ ਕੁਝ ਨਹੀਂ ਵਿਗਾੜ ਸਕੀਆਂ। ਨੰਬਰ ਪੰਜ, ਉਨਾਨਵੇਂ ਤੋਂ ਚੁਰਾਨਵੇਂ ਤੱਕ ਜੋ ਸ਼ੇਰ ਹਨ, ਉਹਨਾਂ ਵਿੱਚ ਗੁਰੂ ਸਾਹਿਬ ਜੀ ਨੇ ਔਰੰਗਜ਼ੇਬ ਦੀ ਤਾਰੀਫ ਕੀਤੀ ਹੈ ਕਿ ਤੂੰ ਖੂਬਸੂਰਤ, ਸਿਆਣਾ ਤੇ ਦੇਸ਼ ਦਾ ਮਾਲਕ ਹੈ, ਪਰ ਸੱਚੇ ਧਰਮ ਤੋਂ ਕੋਹਾਂ ਦੂਰ ਹੈ। ਨੰਬਰ ਛੇ, ਪਚਾਨਵੇਂ ਨੰਬਰ ਸ਼ੇਰ ਵਿੱਚ ਗੁਰੂ ਸਾਹਿਬ ਜੀ ਪਹਾੜੀ ਰਾਜਿਆਂ ਨਾਲ ਹੋਈ ਅਣਬਣ ਦਾ ਕਾਰਨ ਦੱਸਦੇ ਹੋਏ ਔਰੰਗਜ਼ੇਬ ਤੇ ਮਤਲਬ ਪ੍ਰਸਤ ਦਾ ਦੋਸ਼ ਲਾਉਂਦੇ ਹਨ। ਤੇ ਨੰਬਰ ਸੱਤ, ਛਿਆਨਵੇਂ ਤੋਂ ਇੱਕ ਸੌ ਗਿਆਰਾਂ ਨੰਬਰ ਤੱਕ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਜੇਕਰ ਰੱਬ ਮਿੱਤਰ ਹੋਵੇ ਤਾਂ ਦੁਸ਼ਮਣ ਕੁਝ ਨਹੀਂ ਵਿਗਾੜ ਸਕਦਾ। ਜ਼ਫਰਨਾਮਾ ਨਾਮਕ ਚਿੱਠੀ ਦਸਮ ਪਿਤਾ ਜੀ ਨੇ ਭਾਈ ਦਇਆ ਸਿੰਘ ਦੇ ਹਵਾਲੇ ਕੀਤੀ ਤੇ ਹੁਕਮ ਕੀਤਾ ਕਿ ਚਿੱਠੀ ਦੱਖਣ ਵਿੱਚ ਜਾ ਕੇ ਔਰੰਗਜ਼ੇਬ ਨੂੰ ਦੇਣੀ। ਭਾਈ ਦਇਆ ਸਿੰਘ ਨੇ ਅਹਿਮਦਨਗਰ ਔਰੰਗਾਬਾਦ ਪਹੁੰਚ ਕੇ ਜ਼ਫਰਨਾਮਾ ਔਰੰਗਜ਼ੇਬ ਤੱਕ ਪਹੁੰਚਾਇਆ। ਕਈ ਇਤਿਹਾਸਾਂ ਵਿੱਚ ਕਾਸਦ ਦੇ ਹੱਥ ਭੇਜਿਆ ਲਿਖਿਆ ਹੈ, ਪਰ ਇਹ ਸਹੀ ਨਹੀਂ ਹੈ। ਕਈ ਇਤਿਹਾਸਕਾਰਾਂ ਨੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਦੋਹਾਂ ਦੇ ਹੱਥ ਭੇਜਿਆ ਦੱਸਿਆ, ਪਰ ਜ਼ਿਆਦਾਤਰ ਲਿਖਾਰੀਆਂ ਦਾ ਮਤ ਇਕੱਲੇ ਭਾਈ ਦਇਆ ਸਿੰਘ ਹੱਥ ਭੇਜਣਾ ਹੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣਨ ਨੂੰ ਮਿਲੇ। ਧੰਨਵਾਦ।